ਵੀ ਜਵੰਦਾ ਹੋਰਾਂ ਦੀ ਸਿਹਤ ਦਾ ਹਾਲ ਚਾਲ ਜਾਣ ਕੇ ਪਰਿਵਾਰ ਨਾਲ ਮੁਲਾਕਾਤ ਕਰਕੇ ਉਹ ਕਿਸ ਤਰੀਕੇ ਦੀ ਇਸ ਸਮੇਂ ਉਹਨਾਂ ਦੀ ਸਿਹਤ?
ਦੇਖੋ, ਇਸ ਤਰ੍ਹਾਂ ਕਿ ਜੋ ਡਾਕਟਰਸ ਇਨਫੋਰਮੇਸ਼ਨ ਦਿੰਦੇ ਨੇ, ਪਰਿਵਾਰ ਨੇ ਤੇ ਉਹੀ ਇਨਫੋਰਮੇਸ਼ਨ ਅੱਗੇ ਸਾਡੇ ਨਾਲ ਸਾਂਝੀ ਕੀਤੀ। ਉਹਨਾਂ ਨੂੰ ਆਸ ਉਮੀਦ ਹੈ ਕਿ ਅੱਗੇ ਨਾਲੋਂ ਪੈਰਾਂ 'ਚ ਵੀ ਮੂਵਮੈਂਟ ਹੈ ਤੇ ਸਾਰੇ ਦੁਆ ਕਰ ਰਹੇ ਨੇ। ਸਮੁੱਚਾ ਪੰਜਾਬ ਤੇ ਪੰਜਾਬੀ ਜਿੱਥੇ ਵੀ ਦੁਨੀਆ 'ਚ ਬੈਠੇ ਨੇ, ਉਸ ਨੌਜਵਾਨ ਸਾਡੇ ਵੀਰ ਦੀ, ਉਸ ਸਿੰਗਰ ਦੀ ਬਿਹਤਰੀ ਵਾਸਤੇ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਅਰਦਾਸ ਕਰ ਰਹੇ ਨੇ ਕਿ ਛੇਤੀ ਰਿਕਵਰ ਹੋਏ। ਯੰਗ ਏਜ ਹੈ ਉਹਦੀ, ਬਹੁਤ ਨੇਕ। ਮੈਨੂੰ ਤੇ ਭਾਵੇਂ ਮੁਲਾਕਾਤ ਨਹੀਂ ਉਹਨਾਂ ਨਾਲ ਹੋਈ ਸੀ ਮੇਰੀ ਆਪਣੀ ਪਰਸਨਲ, ਬਟ ਲੋਕਾਂ ਤੋਂ ਸਾਰਿਆਂ ਕੋਲੋਂ ਪਤਾ ਲੱਗਾ, ਸਿੰਗਰਸ ਤੋਂ, ਐਕਟਰਸ ਤੋਂ, ਕਿ ਬਹੁਤ ਹੀ ਬਿਹਤਰੀਨ, ਅੱਛਾ ਇਨਸਾਨ, ਕਿਸੇ ਕਿਸਮ ਦੀ ਕੋਈ ਇਸ ਕਿਸਮ ਦੀ ਕਮੀ ਹੈ ਨਹੀਂ ਸੀ। ਬਟ ਸ਼ੌਕ ਸੀ ਆਊਟਡੋਰ ਸਪੋਰਟਸ ਦਾ, ਮੋਟਰਸਾਈਕਲਿੰਗ ਦਾ। ਤੇ ਅਸੀਂ ਤੇ ਸਾਰੇ ਅਰਦਾਸ ਹੀ ਕਰ ਸਕਦੇ ਹਾਂ ਤੇ ਅਰਦਾਸਾਂ ਦੇ ਵਿੱਚ ਬਹੁਤ ਕੁਝ ਹੈ। ਅੱਜ ਮੈਂ ਉਹਨਾਂ ਦੇ ਫਾਦਰ ਇਨ ਲਾਅ ਨੂੰ, ਉਹਨਾਂ ਦੇ ਚਾਚਾ ਜੀ ਨੂੰ, ਉਹਨਾਂ ਦੇ ਹੋਰ ਸੰਬੰਧੀਆਂ ਨੂੰ, ਦੋਸਤਾਂ ਨੂੰ ਮਿਲਿਆ। ਅੱਜ ਪਹਿਲੀ ਦਫਾ ਉਹਨਾਂ ਦੇ ਚਿਹਰੇ ਤੇ ਕੁਝ ਹੱਦ ਤੱਕ ਰੌਣਕ ਵੀ ਹੈ। ਬੜਾ ਕ੍ਰਿਟੀਕਲ ਐਕਸੀਡੈਂਟ ਹੋਇਆ, ਤੁਹਾਨੂੰ ਪਤਾ, it may take a long time, but ਅਸੀਂ ਤੇ ਅਰਦਾਸ ਕਰਾਂਗੇ ਉਸ ਨੌਜਵਾਨ ਬੱਚੇ ਵਾਸਤੇ ਕਿ ਜਲਦੀ ਤੋਂ ਜਲਦੀ ਗੁਰੂ ਮਹਾਰਾਜ ਸਾਹਿਬ ਬਖਸ਼ਿਸ਼ ਕਰਨ, ਕਿਉਂਕਿ ਉਹਦੇ ਆਪਣੇ ਬੱਚੇ ਨੇ, ਵਿਆਹਿਆ ਸੀ ਲੜਕਾ, ਫੈਮਲੀਜ਼ ਨੇ, ਲੱਖਾਂ ਦੇ ਵਿੱਚ ਐਡਮਾਇਰਰਸ ਨੇ। ਤੋ ਅਸੀਂ ਪਰਸਨਲੀ ਆਪਣੇ ਸਾਥੀਆਂ ਨਾਲ ਮੈਂ ਆ ਕੇ ਅੱਜ ਪਰਮਾਤਮਾ ਨੂੰ ਦੁਆ ਕਰਨ ਆਇਆ। ਐਂਡ ਬੈਸਟ ਆਫ ਲੱਕ ਮੇਰਾ ਖਿਆਲ।
ਮੂਵਮੈਂਟ ਵਗੈਰਾ ਦੱਸਿਆ ਪਰਿਵਾਰ ਨੇ ਕਿ ਹੱਥਾਂ ਪੈਰਾਂ ਦੀ?
ਇੰਨਾ ਹੀ ਪੁੱਛ ਸਕੇ ਆ, ਉਹ ਕਹਿੰਦੇ ਨੇ ਅੱਗੇ ਨਾਲੋਂ Improvement ਹੈ। ਅੱਗੇ ਨਾਲੋਂ Improvement ਮੀਨਸ ਇਹ ਪਤਾ ਵੀ ਲੱਗਾ ਸੀ ਕਿ ਥੋੜਾ ਜਿਹਾ ਪੈਰਾਂ ਦੀ ਮੂਵਮੈਂਟ ਅੱਗੇ ਨਾਲੋਂ ਹੋਈ ਹੈ। ਜੇ ਪੈਰਾਂ ਦੀ ਮੂਵਮੈਂਟ ਹੁੰਦੀ, that means somehow the brain has started to function. ਬਾਕੀ ਟਾਈਮ ਸਿਰ ਹੀ ਪਤਾ ਲੱਗ ਸਕੇਗਾ, ਕਿਉਂਕਿ ਅਸੀਂ ਆਪ ਤੇ ਮਿਲ ਨਹੀਂ ਸਕਦੇ, ਆਈਸੀਯੂ 'ਚ ਨੇ, is in critical ਹਾਲਾਤ ਦੇ ਵਿੱਚ। ਬਟ ਅਸੀਂ ਆਪਣੀ ਪਰਮਾਤਮਾ ਵੱਲੋਂ ਅਰਦਾਸ ਕਰਨ ਵਾਸਤੇ ਇੱਥੇ ਆਏ ਹਾਂ। ਬਸ ਇੰਨਾ ਹੀ ਮੈਂ ਕਹਿਣਾ ਚਾਹਾਂਗਾ। Thank you.
ਤੁਸੀਂ ਦੇਖ ਰਹੇ ਹੋ Star News Punjabi.